ਲਓ ਵੀ ਮੱਝ ਵੈਸੇ ਵੀ ਜਿਹੜਾ ਸੂਆ ਆਉਣ ਵਾਲੇ ਸਮੇਂ ਦੇ ਵਿੱਚ ਘਟਦਾ ਜਾਂਦਾ, ਬਾਕੀ ਮੱਝ ਮੇਰੇ ਭਰਾ ਤੁਸੀਂ ਚੈੱਕ ਕਰ ਲਿਆ ਜੇ। ਬੱਚਾ ਕਿਹਦੇ ਮਗਰ?
ਭਾਜੀ ਕੱਟਾ, ਕੱਲ ਦੀ ਸ਼ਾਮਾਂ ਦੀ ਸੂਈ ਆ
ਮਗਰ ਕਟਾ, ਮੇਲ ਕਾਫ ਆ, ਮਗਰ ਕਟਾ। ਰਵੀ ਸੂਆ ਤੀਜਾ ਹੋਊਗੀ।
ਭਾਜੀ, ਤੀਜਾ ਮੰਨ ਕੇ ਲਈ, ਤੀਜਾ ਹੀ ਹੈਗਾ।
ਆ ਠੀਕ ਆ ਜੀ। ਲਓ ਜੀ ਸੂਆ ਤੀਜਾ, ਬਾਕੀ ਕੁੰਡਲਦਾਰ ਸਿੰਗ ਲੱਗਾ ਕਰਮ ਵਾਲੀ ਨੂੰ, ਜਿਵੇਂ ਸਪਰਿੰਗ ਬਿਲਕੁਲ ਬੈਕ ਸਾਈਡ ਤੋਂ ਮੁੜਦਾ ਉਵੇਂ ਸਿੰਗ ਆ ਬਿਲਕੁਲ ਕਰਮ ਵਾਲੀ ਦਾ। ਤੀਜਾ ਸੂਆ ਰੀਜਨਲ। ਸੋ ਮੱਝ ਇਹ ਸੂਈ ਨੂੰ ਅੱਜ ਕਿੰਨੇ ਕੁ ਦਿਨ ਹੋ ਗਏ ਰਵੀ?
ਬੱਚ ਖਿੱਚ ਕੇ ਭਾਜੀ ਕੱਲ ਦੀ ਸੂਈ ਬਾਰਾਂ ਵਜੇ ਦੀ ਕੱਲ ਦੀ ਦਿਨ ਦੀ।
ਕੱਲ ਕੱਲ ਬਾਰਾਂ ਵਜੇ।
ਹਾਂਜੀ
ਲਓ ਵੀ ਬੋਲੇ ਦੇ ਉੱਤੇ ਚੱਲਣ ਡਈ ਏ। ਬਾਕੀ ਮੱਝ ਮੇਰਾ ਭਰਾ ਪੂਰਾ ਸਟਰਕਚਰ ਚੈੱਕ ਕਰ ਲਓ, ਖੁੱਡਿਆਂ ਖਾਡਿਆਂ ਤੋਂ ਪਿੱਠ ਪੁੜੇ ਵਾਲੀ ਸਾਈਡ ਤੋਂ ਆ ਲੇਵਾ ਥੋੜਾ ਜਿਹਾ ਲਾਗਿਓਂ ਵਿਖਾ ਦੇ। ਭਾਂਡਾ ਭੁੰਡਾ ਬਿਲਕੁਲ ਚੌਰਸ ਹਨਾ ਰਵੀ?
ਭਾਜੀ ਦੁੱਧ ਦੇ ਦੂਗੀ ਬਾਰਾਂ ਤੇਰਾਂ ਕਿਲੋ, ਐਵੇਂ ਚੌਦਾਂ ਪੰਦਰਾਂ ਕਿਲੋ ਕਹੀ ਜਾਈਏ, ਬਾਰਾਂ ਤੇਰਾਂ ਕਿਲੋ ਨਾਰਮਲ ਦੇ ਦੇ, ਬਹੁਤ ਆ।
ਚਲੋ ਨਾਰਮਲ ਆ, ਫਿਰ ਵੀ ਚਲੋ ਚੰਗੀ ਕਹਿੰਦੀ ਘੁੰਦੀ ਮੱਝ ਆ ਵੀ ਕੋਈ ਗਿਆਰਾਂ ਬਾਰਾਂ ਬਾਰਾਂ ਲੀਟਰ ਲੀਟਰ ਦੁੱਧ ਦੇ ਦੇ।
ਹਾਂਜੀ ਹਾਂਜੀ ਹਾਂਜੀ, ਸ਼ਾਹੀ ਸ਼ੂਈ ਚੰਗੀ ਮੈਂ ਦੀ
ਬਾਕੀ ਰਵੀ ਚੋਣ ਚਾਣ ਵੀਰੇ ਕਿਵੇਂ ਦੱਸਦੇ?
ਭਾਜੀ, ਆਪਣਾ ਮਾਲ ਨਾ ਕਦੀ ਗਲਤ ਨਿਕਲਿਆ, ਨਾ ਘੱਲਣਾ ਹੀ ਗਲਤ, ਆਪਾਂ ਲੈਂਦੇ ਹੀ ਨਹੀਂਗੇ ਗਲਤ।
ਹਾਂ ਬਿਲਕੁਲ। ਲਓ ਜੀ ਟਿੱਪ ਤੁੱਪ ਕੇ ਪਹਿਲਾਂ ਤਸੱਲੀਆਂ ਰਵੀ ਹੁਣੀ ਕਰਾ ਕੇ ਕਰ ਕਰਾ ਕੇ ਲੈ ਕੇ ਆਉਂਦੇ ਆ।
ਤੁਹਾਨੂੰ ਵੀ ਆਪਣਾ ਪਤਾ ਹੀ, ਆਪਾਂ ਉੱਨੀ ਇੱਕੀ ਵੀ ਫਾਲਟ ਹੋਵੇ ਛੱਡ ਕੇ ਆ ਜਾਈਦਾ।
ਸਹੀ ਆ, ਕਾਹਨੂੰ ਆ ਮੈਂ ਪਹਿਲਾਂ ਕਿਸੇ ਨੂੰ ਦੇਣ ਤੋਂ ਪਹਿਲਾਂ ਤਾਂ ਆਪਦੇ ਕਿੱਲੇ ਤੇ ਸ਼ਹਿ ਲਿਆਉਣੀ ਆ।
ਹਾਂਜੀ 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 ਭਾਜੀ, ਆਪਾਂ ਪਹਿਲਾਂ ਪੈਸੇ ਲਾਏ ਆ
ਕੱਲ ਨੂੰ ਬਾਅਦ ਇੱਥੋਂ ਆਪਣੇ ਕੋਲ ਕੋਈ ਤਸੱਲੀ ਕਰਕੇ ਲੈ ਆਵੇ, ਮਾੜਾ ਪਸ਼ੂ ਨਿਕਲੇ ਤਾਂ ਕੀ ਫਾਇਦਾ।
ਭਾਜੀ। ਗਾਹਕ ਖਰਾਬ ਹੁੰਦਾ, ਤੁਹਾਨੂੰ ਵੀ ਪਤਾ ਵਾ, ਵੀਡੀਓ ਦੇ ਜਰੀਏ ਗਾਹਕ ਜੁੜੇ ਆ ਪਰ ਖਰਾਬ ਹੋ ਜਾਂਦੇ ਆ।
ਹਾਂ
ਲਾ ਲਓ ਉੱਨੀ ਇੱਕੀ ਆਪਾਂ ਨੂੰ ਕੀ ਹਜ਼ਾਰ ਦੋ ਹਜ਼ਾਰ ਇਹ ਕਰ ਜੂਗੀ, ਲਾ ਲਓ ਆਪਾਂ ਨੂੰ ਪੰਜ ਹਜ਼ਾਰ ਘਟਾ ਜੂਗੀ, ਇਹੀ ਹੋ ਜੂਗਾ।
ਹੂੰ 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 ਬਸ ਬਸ ਬਸ
ਪਰ ਜੇ ਗਾਹਕ ਦੇ ਘਰੇ ਜਾ ਕੇ ਲਾਮਾ ਆਉਂਦਾ, ਗਾਹ ਗਾਹ ਡੰਗਰ ਨਹੀਂ ਵਿਕਦਾ, ਤੇ ਜੇ ਚੰਗਾ ਡੰਗਰ ਨਿਕਲੂਗਾ ਤੇ ਚਾਰ ਡੰਗਰ ਵੱਧ ਜਾਣਗੇ।
ਬਸ ਬਸ ਨਹੀਂ ਵਿਕਦਾ। ਹੂੰ ਲੈ ਵੀ ਰਵੀ ਵੀਰੇ ਕੀ ਮੁੱਲ ਕਿੰਨੇ ਦੇ ਦੇ ਰਿਹਾ ਮੱਝ ਅੱਜ?
ਹਾਂਜੀ ਭਾਜੀ, ਮੁੱਲ ਤੇ ਕਰਦੇ ਇੱਕ ਲੱਖ ਵੀਹ ਹਜ਼ਾਰ ਰੁਪਈਆ ਮੈਂ ਦਾ,
ਓਕੇ
ਬਾਕੀ ਇੱਕ ਪੰਦਰਾਂ ਦੇ ਦਈਏ।
ਇੱਕ ਪੰਦਰਾਂ ਦੀ।
ਹਾਂਜੀ
ਕੋਈ ਛੋਟ ਹੈਗੀ ਆ, ਛੋਟ ਛਾਟ ਕਰਕੇ ਕੋਈ ਗੱਲ ਕਰਦੇ ਬਸ। ਮੰਗਣ ਨੂੰ ਭਾਵੇਂ ਸਵਾ ਲੱਖ ਮੰਗੀ ਚੱਲੀਏ,
ਕਰਦੇ ਯਾਰ ਇੱਕੇ ਦੇ,
ਦਸ ਦੀ ਪੱਕੀ ਆ ਯਾਰ, ਸੌ ਰੁਪਿਆ ਛੋੜ ਹੋਣੀ ਆ।
ਦਸ ਦੀ ਪੱਕੀ ਆ ਫਿਰ।
ਨਹੀਂ ਠੀਕ ਆ ਫਿਰ, ਠੀਕ ਆ ਜੀ, ਕਿਹੜਾ ਖੁੱਲੀ ਕਰਨੀ ਜੋੜ ਖੁੱਲੀ ਕਰਤੀ ਆ।
ਵੇਖ ਲਓ, ਬਾਕੀ ਤੁਸੀਂ ਦੱਸ ਦਿਓ।
ਬਿਲਕੁਲ ਬਿਲਕੁਲ, ਬਸ ਠੀਕ ਆ ਰਵੀ, ਕਰ ਦਿਓ ਕੋਈ ਹਜ਼ਾਰ ਦੋ ਹਜ਼ਾਰ ਹੋਰ ਕਰ ਦਿਓ, ਅੱਠ ਉੱਠ ਦੀ ਜਾਂਦੀ ਜੇ।
ਦੋ ਛੱਡ ਦਾਂਗੇ ਭਾਜੀ ਜੱਸ ਨੂੰ, ਹੁਣ ਦੋ ਛੱਡ ਦਾਂਗੇ, ਅਗਲਾ ਐਵੇਂ ਚਲੋ ਕਿਰਾਇਆ ਭਾੜਾ ਲਾ ਕੇ ਭੈਣ ਭਰਾ ਨੇ ਆਉਣਾ ਵਾ, ਯਾਦ ਕਰੂਗਾ, ਦੁੱਧ ਪੀਊਗਾ।
ਆ
ਹਾਂਜੀ ਬਾਕੀ ਤੁਹਾਨੂੰ ਤਾਂ ਇਹਨਾਂ ਦਿਨਾਂ ਦੇ ਵਿੱਚ ਨਾ ਸੂਆ ਘੱਟ ਹੁੰਦਾ, ਮੈਂ ਦੀ ਡਿਮਾਂਡ ਆਪ ਦੀ ਸਮਝ ਤੋਂ ਬਾਹਰ ਮਹੀਆਂ ਲੈਣੀਆਂ ਪੈਂਦੀਆਂ ਭਾਜੀ।
ਲਓ ਵੀ ਬਿਲਕੁਲ ਬਿਲਕੁਲ। ਲਓ ਵੀ ਮੱਝ ਚੰਗੀ ਆ, ਬਾਕੀ ਸੂਈ ਸਵਾਈ ਤਾਜੀ ਆ, ਕੱਟਾ ਮਗਰ ਆ, ਠੀਕ ਆ ਜੀ। ਤੇ ਇੱਕ ਲੱਖ ਦਸ ਹਜ਼ਾਰ ਦੀ ਆ, ਉਹਦੇ ਵਿੱਚੋਂ ਵੀ ਮਾਨਤਾਨ ਹੋਊਗਾ। ਮੇਰੇ ਭਰਾ ਕਾਲ ਕਰਿਆ ਜੇ, ਕਿਤੋਂ ਵੀ ਦੂਰੋਂ ਨੇੜੇ ਆਉਣਾ ਤੁਸੀਂ ਸੰਪਰਕ ਨੰਬਰਾਂ ਤੇ ਕਾਲ ਕਰਕੇ ਆਇਓ। ਬਾਕੀ ਮੱਝ ਚੰਗੀ ਆ, ਲੇਵੇ ਭਾਂਡੇ ਦੀ ਖਬਰਦਾਰ ਆ, ਠੀਕ ਆ। ਤੇ ਇੱਕ ਰਵੀ ਵੀਰੇ ਨੰਬਰ ਆਪਣੇ ਜਿਹੜੇ ਉਹੀ ਸਕਰੀਨ ਦੇ ਉੱਪਰ ਚਲਾ ਦਿੰਦੇ ਆ।
ਪਚਾਨਵੇਂ ਜ਼ੀਰੋ ਬਾਰਾਂ ਸੱਠ ਨੌ ਸਤੱਤਰ।
ਲਓ ਵੀ ਇੱਕ ਵਾਰੀ ਫਲੈਕਸ ਦੇ ਉੱਪਰ ਫੇਰ ਨਿਗਾਹ ਮਰਵਾ ਦਿੰਦੇ ਆ ਸਾਰੇ ਭਰਾਵਾਂ ਦੀ। ਬਾਕੀ ਮੱਝਾਂ ਗਾਵਾਂ ਕਿਸੇ ਨੇ ਵੇਚਣੀਆਂ ਖਰੀਦਣੀਆਂ ਨੇ, ਸੰਪਰਕ ਕਰ ਲਿਓ, ਠੀਕ ਆ ਜੀ। ਸ਼ੁਕਰ ਹੈ ਮਾਲਕ ਦਾ।
ਉਹ ਅੱਛੀ ਨੂੰ।
ਲੈ ਵੀ ਰਵੀ ਵੀਰੇ ਸ਼ੁਰੂਆਤ ਕਰਾਂਗੇ ਇੱਕ ਜਿਹੜੀ ਆਪਾਂ ਗੱਭਣ ਵੱਛੀ ਤੋਂ ਹੈ।
ਹਾਂਜੀ ਭਾਜੀ, ਪਹਿਲਾ ਸੂਆ ਦੋਂਦੀ ਚੌਗੀ ਵੈੜ ਆ ਜੀ।
ਠੀਕ ਆ ਭਰਾ। ਲਓ ਵੀ ਪਹਿਲੇ ਸੂਏ ਪਲੂਣ ਵੱਛੀ ਨੇ ਦੋਸਤੋ ਸੂਣਾ ਤੇ ਦੋਂਦੀ ਚੌਕੀ ਬੈੜ ਆ।
ਹਾਂਜੀ ਹਾਂਜੀ ਹਾਂਜੀ
ਬਾਕੀ ਪੂਰੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਵੈੜ ਬਹੁਤ ਪਿਆਰੀ ਆ, ਬਾਕੀ ਪ੍ਰਿੰਟ ਫੈਸ਼ਨ ਤੁਹਾਡੇ ਸਾਹਮਣੇ ਆ। ਰਵੀ, ਤਿਆਰੀ ਤੇ ਵੈਸੇ ਕੰਪਲੀਟ ਆ, ਵੈਸੇ ਲੈ ਜੂ ਪੰਜ ਚਾਰ ਦਿਨ।
ਹਾਂਜੀ ਭਾਜੀ, ਦੋ ਲੈ ਜੇ, ਚਾਰ ਲੈ ਜੇ, ਅੱਜ ਸੂਪੇ ਕੱਲ ਸੂਪੇ ਤਿਆਰੀ।
ਹਾਂ, ਲਓ ਜੀ, ਦੋ ਚਾਰ ਦਿਨ ਦਾ ਸਮਾਂ ਹਜੇ ਬਾਕੀ ਆ ਵੈੜ ਦਾ, ਠੀਕ ਆ ਜੀ।
ਡਰਾਓ ਨਾ ਮੈਂ,
ਉਮੀਦ ਕਰਦੇ ਆ ਬਾਕੀ ਵੈੜ ਵੱਡੇ ਕੱਦ ਕਾਠ ਦੀ ਆ, ਬਾਕੀ ਵੀਰਾਂ ਸੱਜਣਾਂ ਨੂੰ ਵੇਖਦੇ ਆ ਸਾਰ ਪਤਾ ਲੱਗ ਹੀ ਜਾਣਾ ਸ਼ਾਇਦ ਆ।
ਠੰਡੀ ਬੜੀ ਭਾਜੀ ਲੈ।
ਹਾਂ, ਨਹੀਂ ਕੁਆਲਿਟੀ ਕੁਆਲਿਟੀ ਹੈ ਜੀ।
ਹਾਂਜੀ ਹਾਂਜੀ, ਤੋਰ,
ਬਾਹਰ ਕਾਦੀ ਭਾਜੀ ਬਾਜੀ ਆ ਗਏ ਆ
ਅੱਛਾ, ਲੈ ਵੀ ਅੰਤਰਾ ਬਾਜੀ ਅੰਤਰਾ ਹਿਲਾ ਦੇ ਫਿਰ ਇਹਨੂੰ।
ਡਰਾਓ ਨਾ, ਡਰਾਓ ਨਾ ਬੱਚੇ।
ਹਾਂ,
ਚੱਲ ਪੁੱਤ,
ਲੈ ਵੀ ਸਟੇਟ ਪਟਾ, ਠੀਕ ਆ ਜੀ। ਸੋ ਪਹਿਲਾ ਸੂਆ ਪਲੂਣ ਵੱਛੀ, ਮੇਰੇ ਭਰਾ ਕਰੋ ਦਰਸ਼ਨ। ਸਨੱਪ ਫੈਸ਼ਨ ਫੂਸ਼ਨ ਵੈੜ ਦਾ, ਬਾਕੀ ਥਣ ਇੱਕ ਵਾਰੀ ਜਸ਼ਨ ਵਿਖਾ ਭਰਾਵਾਂ ਨੂੰ। ਮੁੱਠੀ ਮੁੱਠੀ ਵਾਲਾ ਥਣ ਆ, ਠੀਕ ਆ ਜੀ। ਬੜੀ ਚੰਗੀ ਸਪੇਸ ਵੰਡ ਤੇ ਥਣ ਲੱਗਾ, ਮਾਰੋ ਨਿਗਾਹ, ਠੀਕ ਆ ਜੀ।
ਤੇ ਤੋਂ ਵੈੜ ਹੀ ਭਾਜੀ।
ਲਓ ਵੀ ਇਹ ਕਰਮਾਂ ਵਾਲੀ ਲੈ ਜਾ, ਦੋ ਲੈ ਜਾ, ਚਾਰ, ਠੀਕ ਆ ਜੀ। ਦਿਨ ਤਕਰੀਬਨ ਵੈਸੇ ਥੱਲਿਓਂ ਮੇਰੇ ਭਰਾ ਵੇਖੋਗੇ ਤਿਆਰੀ ਪੂਰੀ ਜੁੱਟੀ ਆ, ਦੋ ਲੈ ਜਾ, ਚਾਰ ਲੈ ਜਾ, ਪਰ ਬਣ ਚੰਗੀ ਜਾਊਗੀ ਥੱਲਿਓਂ। ਰਵੀ, ਪਹਿਲੇ ਸੂਏ ਪਲੂਣ ਵੱਛੀ ਚੰਗਾ ਦੁੱਧ ਚਵਾਊਗੀ ਹੈ।
ਭਾਜੀ ਵੀਹ ਤੋਂ ਬਾਹਰ ਤਾਂ ਦੇਣਾ ਹੀ ਚਾਹੀਦਾ ਇਹਨੂੰ, ਜੇ ਵੀਹ ਤੋਂ ਬਾਹਰ ਨਾ ਦਿੱਤਾ ਤੇ ਫਿਰ ਕੀ ਦਊਗੀ ਇਹ?
ਹਾਂ ਹਾਂ
ਕੁਆਲਿਟੀ ਆ, ਕੱਦ ਕਾਠ ਆ ਭਾਜੀ, ਕੁਆਲਿਟੀ ਨੇ ਦੁੱਧ ਦੇਣਾ, ਲੇਵੇ ਨੇ ਦੁੱਧ ਨਹੀਂ ਦੇਣਾ।
ਹੂੰ ਹੂੰ
ਤੁਹਾਨੂੰ ਪਤਾ ਅੱਜ ਕੱਲ ਟੀਕੇ ਇਹੋ ਜਿਹੇ ਆ ਗਏ ਵੀ ਥੋੜੇ ਥੋੜੇ ਲੇਵੇ ਚ ਪੰਜੀ ਪੰਜੀ ਟੀਕੇ।
ਮੈਂ ਨਾ ਵੀ ਲੇਵੇ ਬਿਲਕੁਲ ਫਿਕਸ, ਨਿੱਗਰ ਨਿੱਗਰ ਚੱਡੇ ਹੁੰਦੇ ਆ ਤੇ ਦੁੱਧ ਕਰਮਾਂ ਵਾਲੀਆਂ ਬੱਤੀ ਪੈਂਤੀ ਚਾਲੀ ਚਾਲੀ ਲੀਟਰ ਦੇਣ ਡਈਆਂ ਨੇ।
ਬਿਲਕੁਲ ਭਾਜੀ। ਹਾਂਜੀ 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 ਭਾਜੀ, ਹੁਣ ਆਪਾਂ ਕੱਲ ਵੱਛੀ ਪਾਈ ਵੀਡੀਓ ਦੇ ਵਿੱਚ, ਚੌਦਾਂ ਕਿਲੋ ਦੁੱਧ ਦੱਸਿਆ, ਸੋਲਾਂ ਸਤਾਰਾਂ ਕਿਲੋ ਦੁੱਧ ਬੰਦਿਆਂ ਨੇ ਹੁਣੇ ਆਪਾਂ ਨੂੰ ਸਾਈ ਪਾਈ ਹੈ ਜੀ।
ਆ ਹਾਂ ਹਾਂ ਆ ਲਓ ਜੀ, ਠੀਕ ਆ।
ਹਾਂਜੀ
ਬਾਕੀ ਮੇਰੇ ਭਰਾ ਮਾਰੋ ਨਿਗਾਹ ਇੱਕ ਵਾਰੀ, ਲੇਵੇ ਆਰਡਰ ਦੀ ਕੁਆਲਿਟੀ ਜਸ਼ਨ ਪੂਰਾ ਤਸੱਲੀ ਨਾਲ ਚੈੱਕ ਕਰਾ ਦੀ। ਭਰਾਵਾਂ ਨੂੰ ਵੇਖਦੇ ਆ ਸਾਰੇ ਪਤਾ ਲੱਗ ਜਾਏ ਵੀ ਫੀਤਾ ਫੀਤਾ ਕਿੰਨਾ ਕੁ ਬਚਦਾ ਇਹਦੇ ਵਿੱਚ। ਆਹ ਵੇਖੋ ਜੀ ਟਿੱਪਣ ਟੁੱਪਣ ਆ, ਮੇਰੇ ਭਰਾ ਮਾਰੋ ਨਿਗਾਹ। ਚੌਂ ਥਣਾਂ ਦੀ ਟਿੱਪ ਕੇ ਵੀ ਨਾਲ ਦੀ ਨਾਲ ਦਿਖਾ ਰਿਹਾ ਵੀਰ। ਸੋ ਆਹ ਵੇਖੋ ਜੀ ਅਗਲੇ ਥਣਾਂ ਦੀ ਟਿੱਪਣ, ਠੀਕ ਆ। ਹਾਂ, ਮਾਰੋ ਨਿਗਾਹ, ਕਰੋ ਚੈੱਕ। ਆਹ ਦੇਖੋ, ਠੀਕ ਹੈ, ਓਕੇ ਰਵੀ, ਓਕੇ ਓਕੇ। ਰਵੀ ਵੀਰੇ, ਕੀ ਡਿਮਾਂਡ ਮੁੱਲ ਵਾਲੀ ਕੀ ਕਰਤੀ
ਭਾਜੀ, ਜੇ ਤਾਂ ਵੱਛੀ ਹੁੰਦੀ ਸੂਈ ਫਿਰ ਤੇ ਵੇਚਣੀ ਸੀ ਲੱਖ ਤੋਂ ਬਾਹਰ, ਹੁਣ ਅੰਦਰ ਅੰਦਰ ਕਰੀਏ
ਆ? ਹਾਂ, ਸਹੀ ਸਹੀ, ਆਪੇ ਤੂੰ ਸਿਆਣਾ ਹੁਣ ਜਾਇਜ਼ ਕਰਕੇ ਦੇ ਦਗੇ ਹੈ।
ਪਚਾਨਵੇਂ ਦੀ ਦੇ ਦਈਏ, ਪਚਾਨਵੇਂ ਦੀ ਦੇ ਦਈਏ।
ਪਚਾਨਵੇਂ ਪਚਾਨਵੇਂ ਚੁਰਾਨਵੇਂ ਤਰਾਨਵੇਂ ਦੇ ਚੱਕਰ 'ਚ ਨਾ ਪਈਏ, ਮੈਂ ਨਾ ਅੰਤਰ ਹੋਰ ਗੱਲ ਨਾ ਕਰਦੀ ਕੋਈ।
ਹਾਂਜੀ, ਦਓ ਤੂਤੀਆਂ ਜਿੰਨੇ ਦੀਆਂ ਦਵਾਉਣਾ
ਪੂਰੇ ਨੱਬੇ ਦੀ ਦੇ ਦਿੰਨੇ ਫਿਰ, ਨਹੀਂ ਪੈਂਦੇ ਚੱਕਰਾਂ 'ਚ ਕਿਸੇ 'ਚ ਵੀ ਲੈ।
ਪੂਰੇ ਨੱਬੇ ਜਿਹਨੂੰ ਫੱਬੇ
ਹਾਂ,
ਤੋ ਉਹੀ ਲੱਭੇ,
ਆਹੋ ਹੀ ਲੱਭੇ
ਉਹੀ ਲੱਭੇ।
ਹੋਰ ਕੀ ਹੈ ਫਿਰ।
ਹੈ।
ਪਰ ਭਾਜੀ ਵੱਛੀ ਦੱਸ ਦੋ ਕਿਹੜਾ ਫੈਸ਼ਨ ਡਿਜ਼ਾਈਨ ਲੱਗਾ ਵੱਛੀ ਨੂੰ। ਲਓ ਅਜੇ ਜੇ ਸੂ ਵੀ ਪਵੇ ਨਾ ਭਾਜੀ, ਇਹ ਤਾਂ ਵੀ ਆਪਦਾ ਆਪ ਇਹਨੇ ਸੂੰਦੀ ਸੂੰਦੀ ਨਹੀਂ ਕਰ ਦੇਣਾ।
ਆ ਨਹੀਂ, ਬਾਕੀ ਕਾਹਨੂੰ ਗੱਲਾਂ ਕਰਨ ਵਾਲੀਆਂ, ਠੀਕ ਆ ਜੀ। ਵੱਡੇ ਕੱਦ ਢਾਂਚੇ ਦੀ ਆ। ਆ
ਠੀਕ ਹੈ, ਲੇਵਾ ਵੇਖੋ ਕਿੱਡਾ ਸੋਹਣਾ, ਕੋਈ ਐਕਸਟਰਾ ਚੀਜ਼ ਨਹੀਂ ਲੱਗੀ, ਪਰ ਤੇ ਏਡੀ ਸੋਹਣੀ ਆ।
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਸੋਹਣਾ ਸਵਾਦੀ ਥਣ ਆ।